ਦਿਨ ਦਿਹਾੜੇ ਇੱਕ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਦੇ ਕਿ ਇੱਕ ਵਪਾਰੀ ਦੇ ਵੱਲੋਂ ਆਪਣੇ ਵਪਾਰ ਵਾਸਤੇ ਬੈਂਕ ਜਾ ਕੇ ਪੈਸੇ ਕਢਵਾਏ ਗਏ ਸੀ। ਉਸਦੇ ਵੱਲੋਂ ਪੰਜ ਲੱਖ ਰੁਪਈਆ ਕਢਵਾਇਆ ਗਿਆ ਸੀ ਅਤੇ ਜਿੱਦਾਂ ਹੀ ਉਹ Activa ਦੇ ਵਿੱਚ ਪੈਸੇ ਰੱਖਦਾ ਅਤੇ ਇੱਕ ਦੁਕਾਨ ਦੇ ਅੰਦਰ ਜਾਂਦਾ ਹੈ ਤੇ ਪਟਿਆਲੇ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦਿਨ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈ। ਇਸੇ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਕਈ ਠੋਸ ਕਦਮ ਚੁੱਕੇ ਗਏ, ਜਿਸ ਲਈ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਗਈ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ। ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅਸੀਂ ਪਹਿਲੀ ਇਹ ਕੰਮ ਕੀਤਾ ਸੀਗਾ, ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ, ਉਹਦੇ ਤੇ ਅਸੀਂ ਵਚਨਬੱਧ ਹਾਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜੇ punjab ਦੇ ਵਿੱਚ ਤੁਹਾਨੂੰ ਕੋਈ ਨੌਕਰੀ, ਕਿਸੇ ਵੀ ਮਹਿਕਮੇ 'ਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ। ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ।
ਦਿਹਾੜੇ ਹੀ ਇੱਕ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇੱਕ ਵਪਾਰੀ ਜੋ ਕਿ ਆਪਣੇ ਵਪਾਰ ਲਈ ਬੈਂਕ ਦੇ ਵਿੱਚ ਪੈਸੇ ਕਢਾਉਣ ਜਾਂਦਾ ਹੈ ਤੇ ਜਦੋਂ ਉਸਦੇ ਵੱਲੋਂ ਪੈਸੇ ਕਢਾ ਕੇ ਵਾਪਸ ਲੈ ਕੇ ਆਂਦੇ ਗਏ ਤੇ Activa ਦੇ ਵਿੱਚ ਪੈਸੇ ਰੱਖੇ ਗਏ ਤੇ ਇਸੇ ਨੂੰ Activa ਬਾਹਰ ਖੜੀ ਕਰਕੇ ਕਿਸੇ ਕੰਮ ਲਈ ਉਹ ਜਦੋਂ ਜਾਂਦਾ ਹੈ ਤੇ ਉਸ ਵੇਲੇ ਹੀ ਇਸ ਚੋਰ ਦੇ ਵੱਲੋਂ ਜਿਹੜੀ ਆ ਪਹਿਲੋਂ ਹੀ ਹੋ ਸਕਦਾ ਪੂਰੀ ਨਿਗਾਹ ਰੱਖੀ ਹੋਵੇ ਤੇ ਜਦੋਂ ਇਹ ਵਿਅਕਤੀ ਪੈਸੇ ਕਢਾ ਕੇ Activa 'ਚ ਰੱਖਦਾ ਹੈ ਤੇ ਜਾਣ ਲੱਗਦਾ ਹੈ ਤੇ ਉਸੇ ਵੇਲੇ ਇਹ ਚੋਰ ਆ ਕੇ ਉਸਦੀ Activa ਖੋਲ੍ਹਣ ਦੀ ਕੋਸ਼ਿਸ਼ ਕਰਦਾ ਤੇ ਡਿੱਗੀ ਦੇ ਵਿੱਚੋਂ ਪੰਜ ਲੱਖ ਰੁਪਏ ਕੱਢ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਇਸ ਪੂਰੀ ਘਟਨਾ ਦੀ CCTV ਵੀ ਸਾਹਮਣੇ ਆਈ ਹੈ। CCTV ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਸ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਪੰਜ ਲੱਖ ਰੁਪਏ ਜਿਹੜੇ ਆ ਉਸ ਵਿਅਕਤੀ ਦੇ ਵੱਲੋਂ ਬੈਂਕ ਚੋਂ ਕਢਾਏ ਗਏ ਆ, ਉਸ ਨੂੰ ਕੱਢ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤੇ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਵੱਲੋਂ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਉਹ ਵੀ ਸੁਣ ਲਓ ਕਿ ਕਿਵੇਂ ਇਹ ਘਟਨਾ ਜਿਹੜੀ ਆ ਵਾਪਰੀ ਹੈ।
ਬੇਟਾ ਸੀਗਾ ਜੀ ਮੇਰੇ ਕੋਲ ਆਪਣਾ, ਤਕਰੀਬਨ ਸਵਾ ਕੁ ਤਿੰਨ ਵਜੇ ਇੱਥੇ ਆਇਆ ਸੀਗਾ। ਮੈਂ ਉਹਨੂੰ ਕੋਈ ਕੰਮ ਭੇਜਿਆ ਹੋਇਆ ਸੀਗਾ, ਸਾਡੇ ਜੁੱਤੀਆਂ ਦੇ ਰਿਲੇਟਡ ਕੰਮ ਸੀਗਾ, ਉਹਨੇ ਕਰਨਾ ਸੀਗਾ। ਮੈਂ ਕਿਹਾ, ਰਾਹੁਲ, ਉਹ ਕਰਕੇ ਨਹੀਂ ਆਇਆ ਤੂੰ? ਬਾਹਰੋਂ ਬਾਹਰ ਭੇਜਤਾ, ਮੈਨੂੰ ਨਹੀਂ ਪਤਾ ਉਹਦੇ ਪੇਮੈਂਟ ਹੈਗੀ। ਉਹ ਕਹਿੰਦਾ, ਚਲੋ ਮੈਂ ਹੁਣੀ ਜਾਇਆ ਨਾ। ਆ ਪਾਰਕਾਂ ਦੇ ਸਾਹਮਣੇ ਜਿਹੜੀ ਗਲੀ ਹੈਗੀ, ਉੱਥੇ ਉਹਨੂੰ ਸਕੂਟਰ ਖੜਾਇਆ ਤੇ ਗਲੀ ਦੇ ਅੰਦਰ ਚਲਾ ਗਿਆ ਸੀਗਾ।
ਵਾਪਸ ਆ ਕੇ ਉਹਦੇ ਵੀਡੀਓ 'ਚ ਫਿਰ ਦੇਖਿਆ ਸੀ ਸਾਰਾ ਕੁਝ, ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਬੰਦਾ ਉਹ ਪੇਮੈਂਟ ਕੱਢ ਰਿਹਾ ਹੈ, ਲੋਕ ਖੋਲ ਕੇ ਬੜੇ ਆਰਾਮ ਨਾਲ, ਤਸੱਲੀ ਨਾਲ ਪੈਸੇ ਕੱਢ ਕੇ ਦਿਖਾਇਆ ਗਿਆ ਉਹ 'ਚ। ਇਹ ਸਾਰੀ ਘਟਨਾ ਇੱਦਾਂ ਹੋਈ ਹੈ।
ਕੋਈ ਸ਼ੰਕਾ ਹੈਗੀ ਕਿ ਪਿੱਛੋਂ ਕੋਈ ਆ ਰਿਹਾ ਸੀ ਨਾਲ ਜਾਂ ਪਿੱਛੋਂ ਕੋਈ ਰੇਕੀ ਸ਼ੁਰੂ
ਉਹ ਤਾਂ ਦੇਖੋ ਹੁਣ police ਵਾਲੇ ਨਾਲ ਗਏ ਆ, ਏਰੀਏ ਵਾਈਜ਼ ਨਾ ਕੈਮਰੇ ਕੰਟਰੋਲ ਕੇ ਦੇਖ ਰਹੇ ਆ। ਉਹਦੇ 'ਚ ਸਾਡੇ ਕੋਲ ਦੋ ਤਿੰਨ ਤਰ੍ਹਾਂ ਦੀ ਵੀਡੀਓ ਜਿਹੜੀ ਹੈਗੀ ਆਈ ਹੈ, ਉਹ 'ਚ ਦਿਖਿਆ ਹੈ।
ਕਿੱਸੇ ਦਿਖ ਰਹੇ ਨੇ, ਕਿੱਥੇ ਆਉਂਦੇ ਨੇ, ਕਿੱਥੇ ਜਾ ਰਹੇ ਨੇ, ਕੋਈ ਆ ਰਹੇ?
ਬਾਈਕ ਤੇ ਹੈਗੇ ਦੋ ਕੁ ਬੰਦੇ। ਉਸ ਤੋਂ ਬਾਅਦ ਮੇਨ ਜਿਹੜੀ ਵੀਡੀਓ ਉੱਥੇ ਦੀ ਹੈਗੀ, ਉਹ ਸਾਹਮਣੇ ਆਈ ਹੈ ਸਾਡੇ ਫਿਲਹਾਲ।
ਇੱਥੇ ਦੀ ਵੀ ਕੋਈ ਵੀਡੀਓ ਵਾਇਰਲ ਹੋਈ ਤੁਹਾਡੀ, ਜਿਵੇਂ ਘਰ ਦੇ ਬਾਹਰ ਦੀ ਵੀ ਕੋਈ ਵੀਡੀਓ ਆਈ ਹੈ?
ਘਰ ਦੇ ਬਾਹਰ ਦੀ ਕੋਈ ਨਹੀਂ ਹੈਗੀ।
ਗੱਲ ਹੈ ਜੀ, ਅੱਜ ਮੇਰਾ ਵੱਡੇ ਭਰਾ ਦਾ ਪੋਤਾ ਜਿਹੜਾ ਉਹ ਬੈਂਕ ਗਿਆ ਸੀ ਛੋਟੀ ਬਾਰਾਦਰੀ ਪੀਐਨਬੀ ਬੈਂਕ, ਉਹਦਾ ਨਾਮ ਰਾਹੁਲ ਹੈ। ਉਹਨੂੰ ਕਿਸੇ ਨੂੰ ਪੇਮੈਂਟ ਦੇਣੀ ਸੀ, ਉੱਥੋਂ ਪੰਜ ਲੱਖ ਰੁਪਏ ਕੈਸ਼ ਕਢਾ ਕੇ ਲਿਆ। ਕੈਸ਼ ਕਢਾ ਕੇ ਉਹ ਡਿੱਗੀ 'ਚ ਉਹਨੇ ਸਾਰਾ ਥੈਲਾ ਰੱਖ ਲਿਆ। ਰੱਖਣ ਤੋਂ ਬਾਅਦ ਉਹ ਜਦੋਂ ਇੱਥੇ ਆਇਆ ਤਾਂ ਮੇਰੇ ਭਤੀਜੇ ਦੇ ਸਾਹਮਣੇ ਦੁਕਾਨ ਹੈ, ਉੱਥੇ ਵੇਟ ਕਰ ਰਿਹਾ। ਜਿਹਨੂੰ ਪੇਮੈਂਟ ਦੇਣੀ ਸੀ ਨਾ, ਉਹਨੂੰ ਫੋਨ ਮਾਰਿਆ ਕਿ ਵੀ ਤੂੰ ਇੱਥੇ ਆ ਕੇ ਮੇਰੇ ਤੋਂ ਪੇਮੈਂਟ ਲੈ ਜਾ, ਤੇ ਉਹ ਸਾਹਮਣੇ ਦੁਕਾਨ ਤੇ ਵੇਟ ਕਰਦਾ ਰਿਹਾ।
ਕਿਹੜੀ ਥਾਂ ਤੇ, ਕਿਹੜੀ ਥਾਂ ਤੇ, ਕਿਹੜੀ ਜਗ੍ਹਾ ਕਿਹੜੀ ਹੈ?
ਆ ਇੱਥੇ ਤੋਪਖਾਨਾ ਮੋੜ ਤੇ ਇੱਥੇ ਵੇਟ ਕਰਦਾ ਰਿਹਾ। ਅਸੀਂ ਸਾਹਮਣੇ ਬੈਠੇ ਸੀ ਮੁਹੱਲੇ 'ਚ, ਉਹ ਵੇਟ ਕਰਦਾ ਰਿਹਾ, ਉਹ ਆਇਆ ਨਹੀਂ। ਫਿਰ ਮੁੜ ਕੇ ਉਹ ਇੱਥੇ ਆਪਣੇ ਘਰ ਆ ਗਿਆ। ਇਹ ਉਹਦਾ ਘਰ ਹੈਗਾ। ਰਾਜੂ ਮੇ ਮੇਰਾ ਭਤੀਜਾ ਹੈ, ਇਹਨੇ ਕਹਿਤਾ ਵੀ ਤੈਨੂੰ ਮੈਂ ਕਿਹਾ ਸੀ, ਉਹ ਕੰਮ ਕਿਹਾ ਸੀ, ਤੂੰ ਗਿਆ ਨਹੀਂ, ਜਿਹੜੀ ਗੋਟਾਂ ਗੋਟਾਂ ਲਿਆਉਣੀਆਂ ਤੂੰ ਲੈ ਕੇ ਨਹੀਂ ਆਇਆ। ਉਹ ਨਾਲ ਦੀ ਨਾਲ ਇੱਥੋਂ ਚੱਕ ਕੇ ਔਰ ਬੋਤਲਾਂ ਦੀ ਗਲੀ ਸਾਹਮਣੇ ਸਕੂਟਰ ਖੜਾ ਕਰਕੇ ਅੰਦਰ ਗਲੀ 'ਚ ਗਿਆ ਹੀ ਹੈ। ਪਿੱਛੇ ਦੀ ਇੱਕ ਬੰਦਾ ਆਇਆ, ਪਤਾ ਨਹੀਂ ਕਿਹੜਾ ਬੰਦਾ, ਇੱਕ ਅਣਪਛਾਤਾ ਬੰਦਾ ਸੀਗਾ। ਉਹਨੇ ਮਾਸਟਰ ਚਾਬੀ ਨਾਲ Activa ਦੀ ਚਾਬੀ ਕੋ ਲੌਕ ਤੋੜ ਕੇ ਉਹ ਸਾਰਾ ਸਾਰਾ ਪੈਕਟ ਉੱਪਰ ਪੰਜ ਲੱਖ ਦਾ ਪੈਕਟ ਚੱਕ ਕੇ ਫਰਾਰ।
ਇਹ ਕਿ CCTV ਚ ਆਇਆ ਜੀ ਇਹ?
ਇਹ CCTV ਚ ਆਇਆ। ਦਰਸ਼ਨ ਇਲੈਕਟ੍ਰਿਕ ਸਟੋਰ ਹੈ, ਉਹਦਾ camera ਲੱਗਿਆ, ਉਹਦੀ ਕੈਮਰੇ 'ਚ ਆ ਗਿਆ ਹੈ। ਔਰ ਸ- ਅਸੀਂ ਉਸੇ ਵੇਲੇ ਹੀ ਦਸ ਮਿੰਟ ਦੇ ਅੰਦਰ ਅੰਦਰ ਕੋਤਵਾਲੀ ਜਾ ਕੇ ਮੈਂ ਆਪ ਔਰ ਰਾਹੁਲ ਦੇ ਨਾਲ ਜਾ ਕੇ ਉੱਥੇ ਮੈਂ ਕੰਪਲੇਂਟ ਦਰਜ ਕਰ ਗਿਆ। ਸਰ
ਤੁਹਾਨੂੰ ਕੀ ਸ਼ੰਕਾ ਹੈ ਕਿ ਪਿੱਛੋਂ ਤਾਰ ਲੱਗਿਆ ਹੋਇਆ ਸੀ ਜਾਂ ਪਿੱਛੋਂ ਹੀ?
ਇਹ ਲੱਗਦਾ ਤਾਂ ਇਹੀ ਹੈ ਵੀ ਉਹ ਪੇਸ਼ੇਵਰ ਚੋਰ ਹੈ ਔਰ ਉਹ ਮੈਨੂੰ ਲੱਗਦਾ ਬੈਂਕ ਤੋਂ ਹੀ ਨਾਲ ਨਾਲ ਆਇਆ ਹੈ।
ਤੁਸੀਂ ਇਹਦੀ ਕੰਪਲੇਂਟ ਦਿੱਤੀ ਹੈ?
ਹਾਂ, ਕੰਪਲੀਟ ਕਰ।
ਸਰ, ਕੀ ਕੰਮ ਕਰਦੇ ਬੇਸਿਕਲੀ ਜਿਹੜੇ ਤੁਹਾਡੇ ਭਤੀਜੇ ਨੇ, ਉਹ ਕੀ ਕੰਮ ਕਰਦੇ ਨੇ?
ਉਹ ਇੱਥੇ ਜੁੱਤੀਆਂ ਦਾ ਕੰਮ ਕਰਦਾ, ਸਿਲਾਈ ਮਸ਼ੀਨ, ਕਢਾਈ ਦਾ ਮਸ਼ੀਨ ਕਰਦਾ ਕੰਮ ਔਰ ਬਾਹਰ ਐਗਜ਼ੀਬਿਸ਼ਨ ਜੁੱਤੀਆਂ ਦੀ ਲਾਉਂਦਾ ਹੈ।
ਬਾਹਰ ਐਗਜ਼ੀਬਿਸ਼ਨ।
ਉਹ ਪੇਮੈਂਟ ਕਿਸ ਦੇ ਚੈੱਕ ਚ ਰਾਹੀਂ ਕਿਸੇ ਦੀ ਅਕਾਊਂਟ 'ਚ ਆਇਆ, ਉਹ ਚੈੱਕ ਚੈੱਕ ਕਰਾਈ, ਉਹ ਪੀਐਨਬੀ ਚੋਂ ਪੇਮੈਂਟ ਲੈ ਕੇ ਆਇਆ। ਔਰ ਇਹ ਮਸਾਂ ਤਿੰਨ ਵੱਜ ਗਏ ਪੱਚੀ ਛੱਬੀ ਮਿੰਟ ਤੇ, ਕੋਈ ਪੰਜ ਮਿੰਟ ਦੇ ਅੰਦਰ ਸਾਰਾ ਕਾਂਡ ਹੋ ਗਿਆ।
ਇੱਕ
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।